ਡਾਕਟਰ ਸਾਹਿਬ, ਇੱਕ 6 ਮਹੀਨੇ ਦੀ ਬੱਚੀ ਦੀ ਮੌਤ ਹੋ ਗਈ ਹੈ ਸਤਿਅਮ ਹਸਪੀਟਲ 'ਚ। ਕੀ ਉਹਨੂੰ ਲੈ ਕੇ ਪਰਿਜਨਾਂ ਨਾਲ ਹੰਗਾਮਾ ਕੀਤਾ ਜਾ ਰਿਹਾ? ਮੌਕੇ 'ਤੇ ਤੁਸੀਂ ਵੀ ਪਹੁੰਚੇ ਹੋ।
ਮੈਨੂੰ ਪਤਾ ਲੱਗਿਆ ਹੁਣੀ, ਮੈਂ ਇੱਥੇ ਪਹੁੰਚਿਆ
ਜੀ ਜੀ।
ਵੀ ਇੱਥੇ ਇੱਕ ਛੋਟੀ 6 ਮਹੀਨੇ ਦੀ ਬੱਚੀ ਜਿਹੜੀ ਆਲਰੇਡੀ ਨਮੋਨੀਆ ਤੋਂ ਪੀੜਿਤ ਸੀਗੀ, ਜੋ ਮੈਨੂੰ ਪਤਾ ਲੱਗਿਆ ਵੀ ਇੱਥੇ ਦਾਖਲ ਕੀਤੀ ਗਈ।
ਜੀ। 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 ਜੀ।
ਰਾਤੀ ਅਚਾਨਕ ਉਹਦੀ ਤਬੀਅਤ ਖਰਾਬ ਹੋ ਗਈ ਤੇ ਉਹਦੀ ਮੰਦਭਾਗੀ ਮੌਤ ਹੋ ਗਈ।
ਜੀ। ਜੀ।
ਔਰ ਉਹਨਾਂ ਦੇ ਰਿਸ਼ਤੇਦਾਰਾਂ ਨੇ ਇੱਥੇ ਕੁਛ ਤੋੜ ਭੰਨ ਕੀਤੀ ਹੈ। ਉਹਦੇ ਰਿਗਾਰਡਿੰਗ ਪੁਲਿਸ ਆਈ ਹੋਈ ਹੈ, ਦੋਨੇ ਧਿਰਾਂ ਦੀ ਗੱਲ ਸੁਣਦੀ ਪਈ ਹੈ, ਜੋ ਬਣਦੀ ਹੈ ਕਾਰਵਾਈ ਕਰਨਗੇ ਦੋਨੇ।
ਇਹ ਸਰ ਮੰਨਦੇ ਹੋ ਕਿਤੇ ਅਣਗਹਿਲੀ ਹੈ ਜਾਂ ਫਿਰ
ਇਹ ਤਾਂ ਇਹਦੇ ਬਾਰੇ ਹਲੇ ਕੋਈ ਵੀ ਕੋਈ ਵੀ ਤੁਸੀਂ ਜੱਜਮੈਂਟ ਨਹੀਂ ਦੇ ਸਕਦੇ।
ਜਾਂਚ ਕਰ ਰਹੇ?
ਇਹ ਜਾਂਚ ਦੇ ਉਹ ਕਹਿੰਦੇ ਅਸੀਂ ਇਲਾਜ ਕਰ, ਜਿਹੜੇ ਇਲਾਜ ਕੋਈ ਵੀ ਡਾਕਟਰ, ਕਿਸੇ ਡਾਕਟਰ ਦੀ ਕਿਸੇ ਨਾਲ ਕੋਈ ਪਰਸਨਲ ਦੁਸ਼ਮਣੀ ਤਾਂ ਹੁੰਦੀ ਨਹੀਂ।
ਜੀ ਜੀ। ਨਹੀਂ, ਉਹ ਤਾਂ ਹੈ ਹੀ ਜੀ।
ਡਾਕਟਰ ਆਪਣੇ ਵੱਲੋਂ ਬੈਸਟ ਕਰਦਾ ਹੈ, ਛੋਟੇ ਤੋਂ ਛੋਟਾ ਡਾਕਟਰ, ਵੱਡੇ ਤੋਂ ਵੱਡਾ ਡਾਕਟਰ, ਉਹ ਬੈਸਟ ਕਰਦਾ ਹੈ ਕਿ ਉਹਦੇ ਮਰੀਜ਼ ਦੀ ਬਚਾਅ ਹੋਵੇ, ਡਾਕਟਰ ਬਚ ਜਾਵੇ।
ਬਿਲਕੁਲ। ਜੀ ਜੀ। ਜੀ ਜੀ। ਡਾਕਟਰ ਤਾਂ ਚਾਹੁੰਦੇ ਹੀ ਆ ਮਰੀਜ਼ ਬਚ ਜਾਵੇ। ਜੀ।
ਤਾਂ
ਅਗਰਵਾਲ ਸਾਹਿਬ, ਅਕਸਰ ਦੇਖਿਆ ਜਾਂਦਾ ਵਾ ਸਤਿਅਮ ਹਸਪਤਾਲ ਦੇ ਵਿੱਚ ਹੀ ਇਹ ਕਿਉਂ ਹੁੰਦੀ ਹੈ ਵਾਰਦਾਤਾਂ?
ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈ।
ਇਹ ਪਹਿਲਾ ਵਾਕਿਆ ਨਹੀਂ ਹੈ, ਇਸ ਤੋਂ ਪਹਿਲੇ ਵੀ ਦੋ ਤਿੰਨ ਵਾਰ ਹੋ ਚੁੱਕਾ ਵਾ ਕਿ ਕਈ ਵਾਰ ਤੋੜਫੋੜ ਹੋਈ ਹੈ ਇਹ।
ਨਹੀਂ ਨਹੀਂ, ਉਹ ਹੁਣ ਉਹ ਪਰਸੋਂ ਨਰਸੋਂ ਦੀਪ ਹਸਪੀਟਲ 'ਚ ਵੀ ਹੋਇਆ। ਇਹ ਤਾਂ ਭਗਵਾਨ ਦੇ ਹੱਥ 'ਚ ਹੈ ਤੇ ਉਹਨਾਂ ਨੇ ਡਾਕਟਰ ਨੇ ਆਪਣੇ ਵੱਲੋਂ ਬੈਸਟ ਕੀਤਾ ਜਾਂ ਡਾਕਟਰ ਦੀ ਅਣਗਹਿਲੀ ਹੋਈ ਹੈ, ਉਹ ਜਾਂਚ ਬਾਅਦ ਜਾਂਚ ਪਤਾ ਲੱਗ।
ਠੀਕ ਹੈ। ਜਾਂਚ ਠੀਕ ਹੈ, ਠੀਕ।
ਜੀ, ਸਾਨੂੰ ਇਨਫੋਰਮੇਸ਼ਨ ਉਹ ਆਈ ਸੀ ਕੋਈ ਬੱਚੀ ਦੀ ਡੈਥ ਹੋਈ ਹੈ ਇੱਥੇ ਸਤਿਅਮ ਹਸਪੀਟਲ ਦੇ ਵਿੱਚ, ਜਿਸ ਦੇ ਕਾਰਨ ਬੱਚੀ ਦੇ ਪਰਿਵਾਰ ਵਾਲਿਆਂ ਨੇ ਇੱਥੇ ਥੋੜ੍ਹਾ ਜਿਹਾ ਤੋੜ ਭੰਨ ਕੀਤੀ ਸੀਗੀ। ਉਹਦੇ ਰਿਗਾਰਡਿੰਗ ਇੱਥੇ ਆਏ ਸੀਗੇ ਜੀ।
ਸਰ, ਕਿੰਨੇ ਮਹੀਨੇ ਦੀ ਬੱਚੀ ਹੈ, ਕੀ ਨਾ?
ਉਸ ਇਹ 6 ਤੋਂ 8 ਮੰਥ ਦੀ ਬੱਚੀ ਹੈ ਜੀ।
ਅੱਛਾ ਜੀ।
ਇਹ 28 29 ਨੂੰ ਇੱਥੇ ਐਡਮਿਟ ਹੋਈ ਸੀਗੀ ਜੀ ਡੈਥ।
ਤੇ ਪਤਾ ਲੱਗਿਆ ਕੀ ਕਾਰਨ ਹੋਇਆ ਬੱਚੀ ਦੀ ਮੌਤ?
ਉਹ ਡਿਊਰਿੰਗ ਇਲਾਜ ਹੋਈ ਹੈ। ਬਾਕੀ ਜਿਵੇਂ ਦੇ ਉਹ ਸਟੇਟਮੈਂਟ ਦਿੰਦੇ ਆ, ਪੋਸਟਮਾਰਟਮ ਕਰਵਾਵਾਂਗੇ ਜੀ। ਪੋਸਟਮਾਰਟਮ ਕਰਵਾਉਣ ਤੋਂ ਬਾਅਦ ਜਿਹੜੀ ਉਹ ਪਰਿਵਾਰ ਪਹਿਲਾਂ ਸਟਾਰਟਿੰਗ 'ਚ ਐਲੀਗੇਸ਼ਨ ਲਾ ਰਿਹਾ ਸੀਗਾ ਜੀ, ਜਿਸ ਕਰਕੇ ਉਹਨਾਂ ਨੂੰ ਗੁੱਸਾ ਵੀ ਸੀਗਾ ਵੀ ਕੇਅਰ ਨਹੀਂ ਹੋਈ ਬੱਚੀ ਦੀ, ਟਰੀਟਮੈਂਟ ਠੀਕ ਨਹੀਂ ਹੋਇਆ।
ਪਰਿਵਾਰ ਦੇ ਨਾਲ ਕੋਈ ਗੱਲਬਾਤ ਹੋਈ, ਕਿਹੋ ਜਿਹੀ ਮਾਮਲਾ? ਠੀਕ ਹੈ।
ਬਟ ਹੁਣ ਜਿਵੇਂ ਦੀ ਸਟੇਟਮੈਂਟ ਦੇ ਰਿਹਾ, ਉਸ ਤਰੀਕੇ ਨਾਲ ਅਸੀਂ ਉਹਨੂੰ ਹੈਂਡਲ ਕਰਾਂਗੇ।
ਹਸਪੀਟਲ ਦੇ ਕਿਸੇ ਮੈਨੇਜਮੈਂਟ ਨਾਲ ਕੋਈ ਗੱਲਬਾਤ, ਉਹ ਕੀ ਕਹਿ ਰਹੇ?
ਦੇਖੋ ਜੀ, ਹੋਸਪਿਟਲ ਜੋ ਮਰਜ਼ੀ ਕਹੇ, ਜੋ ਸਾਡੀ ਪੋਸਟਮਾਰਟਮ ਰਿਪੋਰਟ ਆਊਗੀ ਉਸ ਦੇ ਅਕੋਰਡਿੰਗ ਅਸੀਂ ਅੱਗੇ ਪ੍ਰੋਸੀਡ ਕਰਾਂਗੇ ਜੀ।
ਠੀਕ। ਬਾਂਸਲ ਸਾਹਿਬ, ਹਸਪੀਟਲ ਦੇ ਵਿੱਚ ਇੱਕ ਬੱਚੇ ਦੀ ਮੌਤ ਹੋਈ ਹੈ, ਤੁਸੀਂ ਆਏ ਹੋ ਹਸਪੀਟਲ ਦੇ ਵੱਲੋਂ, ਕੀ ਮਾਮਲਾ ਸੀਗਾ?
ਦੇਖੋ, ਅਸੀਂ ਸਮਾਜਿਕ ਆਦਮੀ ਹਾਂ ਅਤੇ ਕੋਈ ਵੀ ਸਾਨੂੰ ਬੁਲਾ ਸਕਦਾ। ਅਤੇ ਇੱਕ ਬੱਚੀ 6 ਕੁ ਮਹੀਨੇ ਦੀ ਸੀਗੀ, ਉਹਦਾ ਇਲਾਜ ਦੇ ਦੌਰਾਨ ਉਹ ਬੱਚੇ ਦੀ ਡੈਥ ਹੋ ਗਈ। ਸੋ ਉਹਨੂੰ ਡਬਲ ਨਮੋਨੀਆ ਸੀ ਔਰ ਉਹ ਇੱਕ ਨੈਚੁਰਲ ਡੈਥ ਹੈ ਅਤੇ ਜਿਹੜਾ ਪਰਿਵਾਰ ਹੈ ਅਤੇ ਉਹਨੂੰ ਵੀ ਪਤਾ, ਉਹਨੂੰ ਵੀ ਇਸ ਗੱਲ ਦੀ ਉਹ ਹੈ, ਪਰ ਇੱਕ ਗੁੱਸਾ ਹੁੰਦਾ ਪਰਿਵਾਰ ਜਿਸ ਟਾਈਮ ਕੋਈ ਮੈਂਬਰ ਜਾਂਦਾ ਉਹ ਗੁੱਸੇ 'ਚ ਬੰਦੇ ਨੂੰ ਤਕਲੀਫ ਤਾਂ ਹੁੰਦੀ ਹੈ। ਸੋ ਇਹੋ ਜਿਹਾ ਕੋਈ ਇਸ਼ੂ ਨਹੀਂ ਹੈ। ਇਹ ਹੋਸਪਿਟਲ 'ਚ ਜਿਸ ਤਰ੍ਹਾਂ ਦਾ ਬੈਸਟ ਇਲਾਜ ਕਰਨ ਦੀ ਕੋਸ਼ਿਸ਼ ਕੀਤੀ ਔਰ ਕੋਈ ਵੀ ਡਾਕਟਰ ਨਹੀਂ ਚਾਹੂਗਾ ਕਿ ਉਹਦਾ ਪੇਸ਼ੈਂਟ ਠੀਕ ਨਾ ਹੋਵੇ। ਸੋ ਐਫਰਟਸ ਕੀਤੇ ਆ ਅਤੇ ਉਹ ਸਾਰਾ ਇਹੀ ਰੀਜਨ ਆ, ਕੋਈ ਇਸ਼ੂ ਨਹੀਂ ਹੈ।
ਤੇ ਹੁਣ ਪਰਿਵਾਰ ਨਾਲ ਕੀ ਸਹਿਮਤੀ ਬਣੀ ਹੈ?
ਨਹੀਂ, ਕੋਈ ਨਹੀਂ, ਪਰਿਵਾਰ ਨੂੰ ਸਮਝ ਆਈਏ, ਪਰਿਵਾਰ ਨੂੰ ਵੀ ਨਹੀਂ ਠੀਕ ਹੈ, ਇਲਾਜ ਡਾਕਟਰ ਨੇ ਬੈਸਟ ਕੋਸ਼ਿਸ਼ ਕੀਤੀ ਤੇ ਬੱਚੀ ਚਲੀ ਗਈ ਬਸ।
ਠੀਕ ਹੈ।